ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨਾ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਧਨੌਲਾ ਮੰਡੀ ਤੋਂ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਗਿਆਰਾਂ ਤਰੀਕ ਬਾਰ੍ਹਵਾਂ ਮਹੀਨਾ ਤੇ ਦੋ ਹਜ਼ਾਰ ਚੌਵੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਚੰਗੀਆਂ ਮੱਝਾਂ ਦਾ ਬਲੌਗ ਬਣਾ ਕੇ ਦਿਖਾ ਰਹੇ ਹਾਂ। ਜੇ ਕਿਸੇ ਮੇਰੇ ਵੀਰ ਨੂੰ ਤਾਜ਼ੀਆਂ ਸੂਈਆਂ ਮੱਝਾਂ ਗਾਵਾਂ ਦੀ ਲੋੜ ਹੈ ਤਾਂ ਧਨੌਲਾ ਮੰਡੀ ਤੇ ਵਿਜ਼ਿਟ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋਗੇ। ਗਾਹਕ ਗਾਹਕ ਵੀ ਬਹੁਤ ਆ ਤੇ ਦੇਖੋ ਮਾਲ ਵੀ ਬਹੁਤ ਆ, ਚੰਗੀਆਂ ਚੰਗੀਆਂ ਮੱਝਾਂ ਆਈਆਂ ਨੇ। ਜੇ ਕਿਸੇ ਆਪਾਂ ਮੱਝ ਦੀ ਜਾਣਕਾਰੀ ਲੈ ਕੇ ਦੇਵਾਂਗੇ, ਐਡਰੈਸ ਵੀ ਤੁਹਾਨੂੰ ਪ੍ਰੋਪਰ ਦੇਵਾਂਗੇ ਤੇ ਡਿਟੇਲ ਵੀ ਲੈ ਕੇ ਦੇਵਾਂਗੇ। ਜੇ ਕਿਸੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਫੋਨ ਤੇ ਰਾਬਤਾ ਕਰਕੇ ਧਨੌਲਾ ਮੰਡੀ ਦੋਸਤੋ ਵਿਜ਼ਿਟ ਕਰ ਸਕਦੇ ਹੋਗੇ। ਚੰਗੇ ਦੁੱਧ ਵਾਲੀਆਂ ਮੱਝਾਂ ਤੇ ਚੰਗੇ ਦੁੱਧ ਵਾਲੀਆਂ ਗਾਵਾਂ ਇੱਥੇ ਅਕਸਰ ਹੀ ਗਿਆਰਾਂ ਤਰੀਕ, ਸਤਾਈ ਤਰੀਕ ਧਨੌਲਾ ਮੰਡੀ ਦੋ ਵਾਰ ਲੱਗਦੀ ਹੈ ਮਹੀਨੇ 'ਚ। ਲੈ ਕੇ ਦੇਵਾਂਗੇ ਡਿਟੇਲ। ਬਾਈ ਸਤਿ ਸ੍ਰੀ ਅਕਾਲ, ਕਿਹੜੇ ਪਿੰਡੋਂ ਆਏ ਹੋ ਬਾਈ? ਟੈਪੀ ਤੋਂ। ਕੈ ਨਗ ਨੇ ਵੀਰੇ ਆਪਣੇ ਕੋਲੇ? ਛੇ ਸੱਤ ਨਗ ਨੇ। ਜਿਹੜੀ ਆਪਾਂ ਸਕਰੀਨ ਤੇ ਸਾਹਮਣੇ ਮੱਝ ਦੇਖੀ ਨੇ, ਕਿੰਨਵਾਂ ਸੂਆ ਵੀਰੇ ਇਹ? ਦੂਜਾ ਸੂਆ। ਕਿੰਨਾ ਕੁ ਦੁੱਧ ਹਾਜ਼ਰ ਆ ਵੀਰੇ ਹੁਣ ਇਹਦੇ ਥੱਲੇ? ਬਾਰਾਂ ਕਿਲੋ ਦੁੱਧ ਹਾਜ਼ਰ ਆ ਗਏ। ਤੇ ਸੂਈ ਕੈ ਦਿਨਾਂ ਦੀ ਹੈ? ਪੰਜ ਦਿਨਾਂ ਦੀ ਸੂਈ ਹੈ। ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਬਾਹਠ ਅੱਠ ਸੌ ਤੇਤੀ
ਬਾਹਠ ਅੱਠ ਸੌ ਤੇਤੀ ਵੀਰੇ ਅਠਾਰਾਂ ਜ਼ੀਰੋ ਛੱਤੀ, ਪਿੰਡ ਵੀਰਾਂ ਦਾ ਢੈਪੀ ਤੇ ਦੁੱਧ ਬਾਰਾਂ ਕਿਲੋ।
ਅਠਾਰਾਂ ਜ਼ੀਰੋ ਛੱਤੀ।
ਤੇ ਰੇਟ ਕੀ ਹੈ ਵੀਰੇ ਇਹਦਾ ਵਾਜਬ ਲੈਣ ਦੇ ਨਾਲ? ਆਪਾਂ ਸਵੇਰੇ ਸਵੇਰੇ ਮੰਨ ਲਓ ਵੀ ਜੇ ਕਿਸੇ ਵੀਰ ਨੇ ਵਿਜ਼ਿਟ ਕਰਕੇ ਮੰਡੀ ਖਰੀਦਦਾਰੀ ਕਰਨੀ ਹੈ ਤਾਂ ਇੱਥੇ ਆ ਕੇ ਖਰੀਦਦਾਰੀ ਕਰ ਸਕਦਾ। ਲੈਣ ਦੇਣ ਵਾਲਾ ਰੇਟ ਦੱਸਣਾ ਆਪਾਂ।
ਇਹਦੇ ਵਿੱਚ ਵੀਰੇ ਕੁਛ ਵੀ ਛੋਟ ਫੋਟ ਨਹੀਂ ਹੋਊਗੀ।
ਹਾਂ ਬਾ ਮਾਨਤਾਨ
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਮੈਂ ਦੇਣੀ ਆ।
ਇੱਕ ਲੱਖ ਤੇ ਦੋਸਤੋ ਪੱਚੀ ਹਜ਼ਾਰ ਦੀ ਮੱਝ ਦੇਣੀ ਹੈ।
ਪੰਦਰਾਂ ਕਿਲੋ ਦੁੱਧ ਮੈਂ ਖੁੱਲਾ ਪਾਊਗੀ।
ਪੰਦਰਾਂ ਕਿਲੋ ਦੁੱਧ ਹੈਗਾ ਹਾਜ਼ਰ, ਗਰੰਟੀ ਵਾਲਾ ਕੰਮ।
ਬਾਰਾਂ ਕਿਲੋ ਹੁਣ ਤਿਆਰ ਆ, ਪੰਦਰਾਂ ਕਿਲੋ ਦੀ ਗਾਰੰਟੀ ਆ।
ਸੂਈ ਨੂੰ ਕਹਿੰਦਾ ਦੇਣਾ?
ਸੂਈ ਨੂੰ ਹੈਗਾ ਵੀਰੇ ਪੰਜਵਾਂ ਛੇਵਾਂ ਦਿਨ।
ਖੋਲ ਕੇ ਵੀਰੇ ਗੇੜਾ ਦੁਬਾਰੇ ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਵੀਰਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ ਦੋਸਤੋ। ਚੰਗਾ ਕੱਦ ਕਾਠ, ਗੋਲ ਸਿੰਗ, ਚੰਗੀ ਜਾਤ ਕੁਆਲਿਟੀ ਦੀ ਮੱਝ ਹੈ। ਮੂਹਰੇ ਮਗਰ ਦਾ ਹਵਾਨਾ, ਪੀੜ ਦੇ ਪਾਵੇ ਵਾਲਾ ਸਿਸਟਮ ਆ ਥੱਲੇ ਦੋਸਤੋ। ਸਵੇਰੇ ਦਾ ਟਾਈਮ ਆ, ਕੋਈ ਹਜੇ ਮੰਨ ਲਓ ਵੀ ਬਾਜ਼ਾਰ ਵੀ ਨਹੀਂ ਐਡਾ ਕਸਮਾ ਲੱਗਿਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਗਿਆ ਮੱਝ ਨੇ। ਮਗਰ ਵੀਰੇ ਬੱਚਾ ਕੱਟੀ ਆ ਕੱਟਾ? ਮਗਰ ਦੋਸਤੋ ਕੱਟਾ। ਥਣ ਹਵਾਨੇ ਦੀ ਮੱਝ ਸਾਫ਼ ਆ, ਸੀਲ ਸਾਊ ਮੱਝ ਆ ਦੋਸਤੋ, ਕੋਈ ਡਰਦੀ ਕਰਦੀ ਨਹੀਂ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ ਕਿ ਵੀਰਾਂ ਦਾ ਪਿੰਡ ਢੈਪੀ, ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੱਸਦਾ ਦੋਸਤੋ। ਤੋਰ ਕੇ ਮੱਝ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਚੰਗੀਆਂ ਚੰਗੀਆਂ ਮੱਝਾਂ ਆਪਾਂ ਤੁਹਾਨੂੰ ਦੋਸਤੋ ਤੋਰ ਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਧਨੌਲਾ ਮੰਡੀ ਤੇ ਵਿਜ਼ਿਟ ਕਰਕੇ ਵੀਰਾਂ ਨਾਲ ਸੰਪਰਕ ਕਰ ਸਕਦੇ ਹੋਗੇ। ਵੀਰਾਂ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੇਤਾ ਦੋਸਤੋ। ਤੋਰੇ ਤਾਰੇ ਦੀ ਮੱਝ ਬਿਲਕੁਲ ਸਾਫ਼, ਚੰਗਾ ਕੱਦ ਕਾਠ, ਵੱਡੇ ਕੱਦ ਕਾਠ ਵਾਲੀ, ਪਿੱਠ ਪੁੜੇ ਦੀ ਬਣਤਰ ਵੀ ਬਹੁਤ ਸ਼ਾਨਦਾਰ ਆ ਝੋਟੀ ਦੀ। ਤੇ ਵੀਰੇ ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਤਾ ਨਹੀਂ ਹੋ ਹਨਾ?
ਪੂਰਾ ਮੋਟਾ ਸਮਰਸੀਬਲ ਵਰਗਾ ਚੋਣਾ ਮੋਟਾ।
ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ।
ਬਾਹਠ ਅੱਠ ਸੌ ਤੇਤੀ ਅਠਾਰਾਂ ਜ਼ੀਰੋ ਛੱਤੀ।
ਬਾਹਠ ਅੱਠ ਸੌ ਤੇਤੀ ਅਠਾਰਾਂ ਜ਼ੀਰੋ ਛੱਤੀ। ਬਾਈ ਸਤਿ ਸ਼੍ਰੀ ਅਕਾਲ ਜੀ। ਆਹ ਮੱਝ ਆਪਣੀ ਹੈ ਵੀਰੇ? ਇਹਦਾ ਕਿੰਨਵਾਂ ਸੂਆ ਤੇ ਕੀ ਡਿਟੇਲ ਹੈ ਜੀ?
ਪਹਿਲਾ ਸੂਆ ਬਾਈ।
ਪਹਿਲਾ ਸੂਆ ਗਿਆ।
ਹਾਂਜੀ।
ਦੰਦਾਂ 'ਚ ਕਿਵੇਂ ਵੀਰੇ?
ਦੰਦਾਂ ਦੇ ਦੋ ਦੰਦ।
ਦੋਸਤੋ, ਇੱਕ ਆਪਾਂ ਤੁਹਾਡੇ ਲਈ ਟੌਪ ਕਲਾਸ ਨਗੀਨਾ ਲੈ ਕੇ ਆਏ ਆ। ਪਹਿਲਾ ਸੂਆ, ਦੰਦਾਂ 'ਚ ਦੋ ਦੰਦ ਆ ਵੀਰੇ? ਕਹਿਣ ਕਹਣ ਵਾਲੀ ਗੱਲਾਂ ਤਾਂ ਨਹੀਂ ਦੋਸਤੋ?
ਨਾ।
ਪਹਿਲਾ ਸੂਆ, ਦੰਦਾਂ 'ਚ ਦੋ ਦੰਦ, ਚੰਗਾ ਕੱਦ ਕਾਠ ਆ ਝੋਟੀ ਦਾ, ਬਿਲਕੁਲ ਲੈਣ ਕੰਪੈਕਟ ਆਰਡਰ। ਸੂਣ ਨੂੰ ਹਵਾਨਾ ਟੱਚ ਕਰਦਾ, ਸੂਣ 'ਚ ਝੋਟੀ ਹੱਥ ਨਾਲ ਭਲਕੀ ਤਿਆਰ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਆਪਾਂ ਵੀਰਾਂ ਤੋਂ ਐਡਰੈਸ ਲੈ ਕੇ ਦਿੰਨੇ ਆ। ਧਨੌਲਾ ਮੰਡੀ ਤੇ ਵਿਜ਼ਿਟ ਕਰਕੇ ਦੋਸਤੋ ਖਰੀਦਦਾਰੀ ਕਰ ਸਕਦੇ ਹੋ। ਸਵੇਰੇ ਦਾ ਵਿਊ ਦਿਖਾ ਰਹੇ ਆ। ਤੇ ਵੀਰੇ ਪਹਿਲਾ ਸੂਆ, ਦੰਦਾਂ 'ਚ ਦੋ ਦੰਦ ਹਨਾ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਪਚਵੰਜਾ ਹਨਾ, ਨੜਿਨਵੇਂ ਇੱਕ ਸੌ ਪੰਜਾਹ ਸਤਾਰਾਂ ਪੰਜ ਸੌ ਤਰੇਹਠ।
ਨੜਿਨਵੇਂ ਪੰਜਾਹ ਸਤਾਰਾਂ ਪੰਜ ਤਰੇਹਠ।
ਵੀਰੇ ਖੋਲ ਕੇ ਇੱਕ ਵਾਰੀ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਤੇ ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ?
ਬਾਜਵੇ ਦਾ ਦੋ ਲੱਖ ਪੱਚੀ ਹਜ਼ਾਰ ਦਾ ਰੇਟ।
ਦੋਸਤੋ, ਦੋ ਲੱਖ ਦੇ ਪੱਚੀ ਹਜ਼ਾਰ ਵੀਰਾਂ ਨੇ ਡਿਮਾਂਡ ਕੀਤੀ ਹੈ, ਰੇਟ ਕੋਈ ਫਿਕਸ ਨਹੀਂਗਾ। ਤੋਰੇ ਤਾਰੇ ਦੀ ਝੋਟੀ ਇਹ ਵੀ ਫੁੱਲ ਸਾਫ ਆ, ਹਵਾਨਾ ਸੂਣ ਨੂੰ ਟੱਚ ਕਰਦਾ। ਸੂਣ ਚ ਡੰਗ ਦਿਹਾੜੀ ਝੋਟੀ ਦੀ ਰਹਿੰਦੀ ਹੈਗੀ, ਥੋੜੀ ਧਲਿਆਰੇ ਦੀ ਅਲਕਤ ਕਰਦੀ ਹੈ ਝੋਟੀ। ਉਹ ਸਾਊ ਸਾਊ ਸੀਲ ਝੋਟੀ ਆ ਦੋਸਤੋ, ਕੋਈ ਦਿੱਕਤ ਵਾਲਾ ਕੰਮ ਨਹੀਂ, ਕੋਈ ਡਰਦੀ ਨਹੀਂ, ਕੋਈ ਮਾਰਦੀ ਨਹੀਂ ਹੈਗੀ। ਚੰਗਾ ਕੱਦ ਕਾਠ, ਵੱਡਾ ਸਟਰਕਚਰ ਆ ਝੋਟੀ ਦਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਸਕਦਾ। ਆਪਣਾ ਪਿੰਡ ਕਿਹੜਾ ਜੀ? ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਦੁਬਾਰੇ ਫਿਰ ਬੋਲ ਦਿਓ।
ਨੜਿਨਵੇਂ ਇੱਕ ਸੌ ਪੰਜਾਹ ਸਤਾਰਾਂ ਪੰਜ ਤਰੇਹਠ।
ਨੜਿਨਵੇਂ ਇੱਕ ਸੌ ਪੰਜਾਹ ਸਤਾਰਾਂ ਪੰਜ ਸੌ ਤਰੇਹਠ।
ਸਤਾਰਾਂ ਪੰਜ ਤਰੇਹਠ।
ਦੋਸਤੋ, ਐਦਾਂ ਦੀਆਂ ਟੌਪ ਕੁਆਲਿਟੀ ਦੀਆਂ ਧਨੌਲਾ ਮੰਡੀ ਤੇ ਝੋਟੀਆਂ ਆਉਂਦੀਆਂ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀਆਂ ਨੇ ਤਾਂ ਵੀਰਾਂ ਨਾਲ ਜ਼ਰੂਰ ਕੰਟੈਕਟ ਕਰ ਲਓ। ਧਨੌਲਾ ਮੰਡੀ ਤੇ ਪਹੁੰਚ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋਗੇ। ਤੇ ਵੀਰੇ ਆ ਵੀ ਆਪਣੀ ਹੈਗੀ,
ਹਾਂ,
ਤੇ ਇਹਦੀ ਕੀ ਡਿਟੇਲ ਹੈ ਵੀਰੇ?
ਇਹਦੇ ਇੱਕ ਚਾਲੀ ਹੈ ਜੀ।
ਇਹਦਾ ਇੱਕ ਲੱਖ ਤੇ ਚਾਲੀ ਹਜ਼ਾਰ। ਮੰਨ ਲਓ ਵੀ ਇਹ ਕਿੰਨਵਾਂ ਸੂਆ ਵੀਰੇ?
ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ ਹੈ ਬਈ।
ਹਾਂਜੀ।
ਤੇ ਸੂਈ ਨੂੰ ਕਹਿ ਦੇਣਗੇ ਵੀਰੇ?
ਸੂਈ ਤਾਂ ਪਰਸੋਂ ਦੀ ਆ।
ਪਰਸੋਂ ਸੂਈ ਆ। ਦੁੱਧ ਕਿੰਨਾ ਦੇ ਦੂ ਬਾਈ?
ਦੁੱਧ ਤੇਰਾਂ ਕਿਲੋ ਦੇ ਦੂ।
ਦੁੱਧ ਦੋਸਤੋ ਤੇਰਾਂ ਕਿਲੋ ਦੇ ਦੂ। ਚੰਗਾ ਕੱਦ ਕਾਠ, ਥੋੜਾ ਜਿਹਾ ਉੱਨੀ ਇੱਕੀ ਸਿਰ ਖੁੱਲਾ ਝੋਟੀ ਦੇ, ਕਿਤੇ ਹੱਥ ਤੇਰਾ ਨਹੀਂ। ਮਗਰ ਬੱਚਾ ਕੀ ਹੈ ਵੀਰੇ?
ਮਾਂ ਰਹੀ ਘੱਟ।
ਮਗਰ ਦੋਸਤੋ ਆਪਾਂ ਤੁਹਾਨੂੰ ਦੇਖ ਕੇ ਦੱਸਦੇ ਹਾਂ। ਮਗਰ ਕਹਿੰਦਾ ਵੀ ਵੀਰ ਬੱਚਾ ਕੀ ਹੈ। ਦੋਸਤੋ ਚੰਗੇ ਕੱਦ ਕਾਠ ਵਾਲੀ, ਥਣ ਹਵਾਨੇ ਦੀ ਬਿਲਕੁਲ ਸਾਫ਼, ਤਾਜ਼ੀ ਸੂਈ। ਮਗਰ ਕੀ ਹੈ? ਮਗਰ ਦੋਸਤੋ ਕੱਟੀ ਹੈ ਵੀਰੇ। ਖੋਲ ਕੇ ਇਹਨੂੰ ਵੀ ਗੇੜਾ ਦਵਾ ਦੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ। ਦੋਸਤੋ ਸਵੇਰੇ ਦਾ ਆਪਾਂ ਤੁਹਾਨੂੰ ਵਿਊ ਦਿਖਾਇਆ ਧਨੌਲਾ ਮੰਡੀ ਦਾ, ਵੀਰਾਂ ਨਾਲ ਪਹੁੰਚ ਕੇ ਸੰਪਰਕ ਕਰ ਸਕਦੇ ਹੋਗੇ। ਪਿੰਡ ਵੀਰਾਂ ਦਾ ਰੂੜਕੇ ਕਲਾਂ। ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਪੰਜਾਹ ਵੀਰੇ, ਨੜਿਨਵੇਂ ਇੱਕ ਸੌ ਪੰਜਾਹ ਸਤਾਰਾਂ ਸਤਾਰਾਂ ਪੰਜ ਤਰੇਹਠ।
ਪੰਜ ਤਰੇਹਠ।
ਦੋਸਤੋ ਚੰਗਾ ਕੱਦ ਕਾਠ ਆ ਝੋਟੀ ਦਾ, ਥਣ ਹਵਾਨੇ ਦੀ ਬਿਲਕੁਲ ਸਾਫ਼, ਪੀੜ ਦੇ ਪਾ ਵਾਲਾ ਸਿਸਟਮ, ਤੋਰੇ ਤਾਰੇ ਦੀ ਵੀ ਝੋਟੀ ਦੋਸਤੋ ਬਹੁਤ ਸਾਫ਼ ਹੈਗੀ। ਤਾਜ਼ੀ ਸੂਈ ਆ ਦੋਸਤੋ, ਹਜੇ ਮੰਨ ਲਓ ਵੀ ਨਵਾਈ ਧਮਾਈ ਵੀ ਨਹੀਂ ਵੀਰਾਂ ਨੇ ਹੁਣੀ ਲਾਹੀ ਹੋਈ ਹੈਗੀ। ਜੇ ਕਿਸੇ ਮੇਰੇ ਵੀਰ ਦਾ ਵੀਰ ਦੇ ਝੋਟੀਆਂ ਪਸੰਦ ਆਉਣੀਆਂ, ਧਨੌਲਾ ਮੰਡੀ ਤੇ ਵਿਜ਼ਿਟ ਕਰਕੇ ਜਾਂ ਫੋਨ ਨਾਲ ਫੋਨ ਨੰਬਰ ਤੇ ਕੰਟੈਕਟ ਕਰਕੇ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ। ਵੀਰੇ ਲੈਣ ਦੇਣ ਵਾਲਾ ਰੇਟ ਕੀ ਹੋਊਗਾ ਇਹਦਾ?
ਇੱਕ ਲੱਖ ਚਾਲੀ ਹਜ਼ਾਰ ਚੋਂ ਦੋਸਤੋ ਮਾਨਤਾ ਨਹੀਂ ਹੋਊਗਾ। ਕਹਿੰਦਾ ਵੀਰ, ਕਹਿੰਦਾ ਵੀ ਆਪਾਂ ਜ਼ਿਆਦੇ ਮੁੱਲ ਮੰਗਿਆ ਨਹੀਂ, ਡੂਢ ਮੰਗ ਲਈਏ, ਇੱਕ ਸੱਠ ਮੰਗ ਲਈਏ, ਉਹਦਾ ਕੋਈ ਫਾਇਦਾ ਨਹੀਂ। ਝੋਟੀ ਦੋਸਤੋ ਕਹਾਉਂਦੀ ਵੀ ਆ ਵੀ ਇੰਨੇ ਕੁ ਪੈਸਿਆਂ ਦੀ ਮੈਂ ਹੈਗੀ ਵੀ ਆ। ਸਾਫ ਸੁਥਰੀ ਝੋਟੀ ਬਿਲਕੁਲ ਲੈਣ, ਤਾਜੀ ਸੂਈ ਹੋਈ, ਸੀਲ ਠੰਡੀ, ਵਾਜਬ ਰੇਟ ਇੱਕ ਲੱਖ ਤੇ ਚਾਲੀ ਹਜ਼ਾਰ। ਦੋਸਤੋ ਆਓ ਅੱਗੇ ਲੈ ਕੇ ਦਿੰਦੇ ਹਾਂ ਕਿਸੇ ਹੋਰ ਮੱਝ ਦੀ ਡਿਟੇਲ। ਆ ਵੀ ਮੱਝ ਵੀਰੇ ਆਪਣੀ ਹੈ। ਉਹ ਵੀ ਦੋਸਤੋ ਇੱਕ ਨੀਲੀ ਰਾਵੀ ਝੋਟੀ ਤਾਜੀ ਸੂਣ ਵਾਲੀ, ਇਹਦੀ ਡਿਟੇਲ ਲੈ ਕੇ ਦਿੰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਜੀ ਆਪਣਾ?
ਸਤਿ ਸ੍ਰੀ ਅਕਾਲ ਜੀ। ਪਿੰਡ ਮਹਾਰਾਜ ਆ ਬਾਈ,
ਪਿੰਡ ਮਹਿਰਾਜ। ਕਿੰਨਵਾਂ ਸੂਆ ਵੀਰੇ ਆਹ ਮੱਝ?
ਤੀਜਾ ਸੂਆ ਸੂਣਾ ਜੀ,
ਤੀਜਾ ਸੂਆ। ਖੋਲ ਕੇ ਗੇੜਾ ਦਵਾ ਦੇ ਵੀਰੇ। ਦੋਸਤੋ ਨੀਲੀ ਰਾਵੀ ਵਾਲੇ ਸ਼ੌਕੀਨਾਂ ਵੀਰਾਂ ਲਈ ਇੱਕ ਤੋਹਫਾ ਹੀ ਆ ਦੋਸਤੋ। ਤੀਜਾ ਸੂਆ, ਮੱਝ ਸੂਣ ਨੂੰ ਕਿੰਨਾ ਕੁ ਟਾਈਮ ਬਾਕੀ ਆ ਵੀਰੇ?
ਦਸ ਦਿਨ ਬਾਕੀ ਹੈ ਜੀ।
ਦਸ ਦਿਨ ਦੋਸਤੋ ਬਾਕੀ ਨੇ। ਥਣ ਹਵਾਨੇ ਦੀ ਬਿਲਕੁਲ ਸਾਫ਼। ਜੇ ਕੋਈ ਵੀਰ ਨੀਲੀ ਰਾਵੀ ਮੱਝ ਘਰੇ ਸਮਾਉਣੀ ਚਾਹੁੰਦਾ ਤਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰ ਲਿਓ ਦੋਸਤੋ। ਥਣ ਹਵਾਨੇ ਦੀ ਮੱਝ ਇਹ ਵੀ ਬਹੁਤ ਸਾਫ਼ ਆ, ਕੱਲਾ ਕੱਲਾ ਨਿਖੜਵਾ ਥਣ ਲੱਗਿਆ, ਨੇੜੇ ਤੋਂ ਜੱਜਮੈਂਟ ਕਰ ਸਕਦੇ ਹੋ ਦੋਸਤੋ। ਕੱਦ ਕਾਠ ਵੀ ਝੋਟੀ ਦਾ ਚੰਗਾ ਹੈਗਾ। ਤੀਜਾ ਸੂਆ ਮੱਝ ਮੰਨ ਸਕਦੇ ਹੋ ਦੋਸਤੋ।
ਛੇ ਦੰਦ ਆ ਬਾਈ ਹਲੇ।
ਛੇ ਦੰਦ ਆ ਦੋਸਤੋ। ਕਰੈਕਟਰ ਸਾਰੇ ਨੀਲੀ ਰਾਵੀ ਵਾਲੇ ਪੂਰੇ ਕਰਦੀ ਆ। ਰੇਟ ਵਾਜਬ ਵੀਡੀਓ ਦੇ ਵਿੱਚ ਕਰਵਾ ਦਾਂਗੇ। ਜੇ ਦੋਸਤੋ ਦੇਤੀ ਇਹਨੇ ਕੱਟੀ, ਫਿਰ ਸਿਉਣ ਤੇ ਸੁਹਾਗੇ ਵਾਲਾ ਕੰਮ ਹੋ ਜਾਣਾਗਾ। ਵੀਰੇ ਸੀਮਨ ਨੀਲੀ ਰਾਵੀ ਦੇ ਲੱਗਿਆ ਅੱਗੇ ਕਾ
ਬਾਈ, ਹੈ ਤਾਂ ਪੂਰਾ ਸਾਡੇ ਸਾਹਣ ਆ, ਵਪਾਰ ਆ, ਝੋਟੀ ਘਰ ਦੀ ਆ, ਮੇਰੇ ਚਾਚੇ ਘਰ ਦੀ ਲਈ ਆ।
ਆਪਾਂ ਵਪਾਰ ਕਰਦੇ ਹਾਂ? ਅੱਛਾ, ਆਪਣੇ ਘਰ ਦੀ ਹੈ, ਮੰਨ ਲਾ ਵੀ ਕੰਮ ਦੇਊ ਕੱਟੀ ਤੇ ਵੀਰ ਕਹਿੰਦਾ ਦੇਊ ਵੀ ਬੂਰੀ।
ਦੇਊ ਵੀ ਕੱਟੀ ਬਾਈ, ਦੇਊ ਪੂਰੀ।
ਤੇ ਵੀਰੇ ਰੇਟ ਕੀ ਹੋਊਗਾ ਇਹਦਾ ਵਾਜਬ ਜਿਹਾ?
ਰੇਟ ਸਵਾ ਲੱਖ ਰੁਪਏ ਜੀ।
ਲੈਣ ਦੇਣ ਵਾਲਾ ਕਰਨਾ ਕ੍ਰਿਸ਼ਨ ਤੜਕੇ ਤੜਕੇ ਵੀਰੇ ਜਮਾ।
ਵੱਡੀ ਵੀਰ ਫਿਰ ਲੈਣ ਦੇਣਾ ਪਿੰਡ ਤੇ ਇੱਕ ਚਾਲੀ ਮੰਗੀਆਂ ਯਾਰ, ਇੱਕ ਵੀਹ ਦੀ, ਮੈਂ ਇੱਕ ਵੀਹ ਦੀ ਛੱਡ ਦਾਂਗੇ।
ਦੋਸਤੋ ਇੱਕ ਲੱਖ ਤੇ ਵੀਹ ਹਜ਼ਾਰ ਦੀ ਆਪਾਂ ਨੀਲੀ ਰਾਵੀ ਝੋਟੀ ਲੈ ਕੇ ਦੇ ਰਹੇ ਹਾਂ ਵੀਰਾਂ ਤੋਂ। ਮੋਬਾਈਲ ਨੰਬਰ ਵੀਰਾਂ ਦਾ ਅਠਾਸੀ ਚਾਰ ਸੌ ਛਿਹੱਤਰ ਤੇਤੀ ਇੱਕ ਸੌ ਸਤਾਈ। ਚੰਗਾ ਕੱਦ ਕਾਠ, ਵੱਡੇ ਕੱਦ ਕਾਠ ਵਾਲੀ ਨੀਲੀ ਰਾਵੀ ਮੱਝ ਇੱਕ ਲੱਖ ਤੇ ਵੀਹ ਹਜ਼ਾਰ ਵੀਰ ਤੋਂ ਲੈ ਕੇ ਦੇ ਰਹੇ ਹਾਂ। ਤੇ ਲੈ ਕੇ ਦਿੰਦੇ ਹਾਂ ਇੱਕ ਕ੍ਰੋਸ ਗਾਂ ਦੀ ਡਿਟੇਲ, ਤਾਜ਼ੀ ਸੂਈ ਹੈ,
ਮੂਰਲੇ ਥਾਂ ਦੀ ਤਿੱਲ ਆ ਜੀ।
ਮੂਹਰਲੇ ਥਣ ਦੀ ਤਿੱਲ ਆ ਤੇ ਰੇਟ ਵੀ ਉਹੋ ਜਿਹੀ ਹੋਊ ਫਿਰ ਹਨਾ।
ਪਰ ਰੇਟ ਬਾਈ ਜਿਸ ਨੂੰ ਪੈਂਤੀ ਹਜ਼ਾਰ ਰੁਪਇਆ, ਹੁਣ ਬਾਰਾਂ ਕਿਲੋ ਬੌਲੀ ਹੋਊ ਭਾਵੇਂ ਬੰਦਾ ਦੋ
ਦੋਸਤੋ ਬਾਰਾਂ ਕਿਲੋ ਬੋਲੀ ਤੋਂ ਸਟਾਰਟਿੰਗ ਆ, ਪੈਂਤੀ ਹਜ਼ਾਰ ਤੀਹ ਤੋਂ ਅੰਦਰ ਹੋ ਜੂ ਕ੍ਰਿਸ਼ਨ?
ਪੰਦਰਾਂ ਕਿਲੋ ਦੁੱਧ ਜਾਊ ਬਾਈ। ਨਹੀਂ ਹੋਣੇ ਬਾਈ, ਜੈਸ ਨੂੰ ਹੀ ਆ, ਮੈਂ ਮਾਨਤਾਨ ਕਰ ਦਾਂਗਾ ਵੀਡੀਓ ਦੇਖ ਕੇ
ਜਮਾ ਹੋਊ ਕਿੰਨੇ ਦੀ? ਜਮਾ ਬੱਤੀ ਦੀ ਤਾਂ ਹੋ ਜੂ, ਬੱਤੀ ਦੀ।
ਬਸ ਹਜ਼ਾਰ ਛੱਡ ਦਾਂਗੇ ਤੇਰਾ
ਦੋਸਤੋ ਪੈਂਤੀ ਹਜ਼ਾਰ ਚੋਂ ਵੀਰ ਕਹਿੰਦਾ ਵੀ ਹਜ਼ਾਰ ਛੱਡ ਦਿਆਂਗੇ, ਘਰੇ ਆਏ ਬੰਦੇ ਦਾ, ਮੰਡੀ ਤੇ ਆਏ ਬੰਦੇ ਦਾ ਮਾਨ ਤਾਨ ਜ਼ਰੂਰ ਹੋਊਗਾ। ਐਦਾਂ ਦੀਆਂ ਬਹਿੜਾਂ ਦੇਖਦੇ ਰਹਿਣਾ, ਮੰਡੀ ਤੇ ਸੱਤਰ ਪਝੱਤਰ ਹਜ਼ਾਰ ਨੂੰ ਚਾਰੇ ਥਣੀਆਂ ਵਿਕਦੀਆਂ ਨੇ। ਬਿਲਕੁਲ ਐਨ ਵੀਰਾਂ ਨੇ ਵਾਜਬ ਡਿਮਾਂਡ ਕੀਤੀ ਆ, ਜਿਹੋ ਜਿਹਾ ਥਣ ਘੱਟ ਆ ਉਹੋ ਜਿਹਾ ਵੀਰਾਂ ਨੇ ਰੇਟ ਵੀ ਬਿਲਕੁਲ ਜਾਇਜ਼ ਹੀ ਕੀਤਾ ਹੈਗਾ। ਚੌਂਤੀ ਹਜ਼ਾਰ ਕਹਿੰਦਾ ਵੀਰ ਘਰੇ, ਮਤਲਬ ਮੰਡੀ 'ਚ ਆਏ ਬੰਦੇ ਦਾ ਮਾਨ ਤਾਨ ਹੋਰ ਵੀ ਹੋਊਗਾ ਚੌਂਤੀ ਹਜ਼ਾਰ ਚੋਂ। ਤਾਜ਼ੀ ਸੂਈ ਆ, ਮਗਰ ਕੀ ਆ ਵੀਰੇ? ਮਗਰ ਬੱਚਾ ਹਨਾ। ਤੇ ਚੋਣ ਚਵਾ ਦੀ ਸਾਫ਼ ਹੈ ਵੀਰੇ? ਦੋਸਤੋ ਚੋਣ ਚਵਾ ਦੀ ਸਾਫ਼ ਹੈ, ਚੰਗਾ ਕੱਦ ਕਾਠ ਹੈ ਬੈੜ ਦਾ, ਤਾਜ਼ੀ ਸੂਈ ਹੈ।
ਕੀ ਗੱਲਾਂ ਕਰ ਤੂੰ ਵੀ ਪਰਸੋਂ ਹੀ ਆ ਬਾਈ, ਉਹਦਾ ਬੌਲਾ ਹੀ ਆ ਯਾਰ, ਬੌਲੇ ਤੋਂ ਸਾਫ ਆ।
ਕੈ ਦਿਨ ਹੋ ਗਏ ਸੂਈ ਨੂੰ ਵੀਰੇ? ਦੋਸਤੋ ਪਰਸੋਂ ਸੂਈ ਆ, ਬੋਲਾ ਬਾਰਾਂ ਕਿਲੋ ਹਾਜ਼ਰ ਹੈ ਵੀਰੇ।
ਬਾਰਾਂ ਬਾਈ ਕੰਡੇ ਵਾਲਾ ਤੋਰ ਕੇ ਦਿਖਾ ਦੇ ਮੜੀ ਜੀ ਕੰਮ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਮਿਣ ਕੇ ਦੇ ਦਾਂਗੇ, ਜੇ ਕਿਸੇ ਵੀਰ ਨਾਲ ਸੌਦਾ ਹੁੰਦਾ। ਦੋਸਤੋ ਬਾਰਾਂ ਕਿਲੋ ਦੁੱਧ ਤਿਆਰ, ਤੀਜਾ ਦਿਨ ਸੂਈ ਨੂੰ, ਮਗਰ ਬੱਚਾ ਹਨਾ, ਮਗਰ ਬੱਚਾ, ਮੂਹਰਲੇ ਥਣ ਦੀ ਤਿੱਲ ਹਨਾ, ਮੂਹਰਲੇ ਥਣ ਦੀ ਦੋਸਤੋ ਬਹਿੜ ਤਿੱਲ ਹੈਗੀ। ਤੋਰੇ ਤਾਰੇ ਦੀ ਬਹਿੜ ਬਿਲਕੁਲ ਸਾਫ਼ ਹੈ, ਪੱਧਰ ਤੋਰਾਗਾ। ਵਾਜਬ ਰੇਟ ਤੇਤੀ ਹਜ਼ਾਰ ਕੀਤਾ ਦੋਸਤੋ ਵੀਰ ਨੇ। ਜੇ ਕੋਈ ਵੀਰ ਸੰਪਰਕ ਕਰੂਗਾ ਤਾਂ ਤੇਤੀ ਹਜ਼ਾਰ ਚੋਂ ਵੀ ਮਾਨਤਾਨ ਹੋਊਗਾ। ਤੋਰੇ ਤਾਰੇ ਦੀ ਬੈੜ ਬਿਲਕੁਲ ਸਾਫ਼ ਆ ਦੋਸਤੋ, ਆਪਾਂ ਐਸਟੀਮੇਟ ਜਾਂ ਲਾ ਸਕਦੇ ਹਾਂ ਪੰਦਰਾਂ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ।